ਲੱਗਣੇ ਆ ਮੁੱਲ ਦੇ।
ਮੈਂ ਤਾਂ ਹੁਣ ਤੈਨੂੰ ਦੱਸਤਾ ਤੂੰ
ਲਾ ਯਾਰ ਫੜ
ਫੜ ਤਾਂ ਲਵਾਂਗੇ ਫੜਨ ਨੂੰ ਤਾਂ ਕੋਈ ਚੱਕਰ ਨਹੀਂ।
ਚਾਰ ਯਾਰ ਪਕਾਈ ਨਹੀਂ ਕਰਦੇ ਨੇ ਵਜਨੇ ਵੀ ਤਾਂ ਰੱਖਣ ਖਾਤਰ ਨਾ ਵੱਢਣਾ ਹੀ ਨਹੀਂ ਨਾਲੇ ਇਹ ਵੀ ਧੁੱਪਾਂ ਨਾਲ ਹੀ ਥਾਂ ਦੇ।
ਨਹੀਂ ਨਹੀਂ।
ਉਹ 5 ਕਿਲੋ ਮੀਟ ਆ
ਨਹੀਂ ਅੱਧਾ ਅੱਧਾ ਬੱਕਰਾ ਸੀ ਅੱਧਾ ਬੱਕਰਾ ਸੀ 7000 ਤੇ 200 ਦਾ ਦੇ ਕੇ
ਵਿੱਚ ਵਜਨ ਪਾਇਆ ਜੇ ਕਿੰਨਾ ਹੈਗਾ।
ਇਹ ਜੋ ਅੱਧਾ ਬੱਕਰਾ ਸੀਗਾ ਸਾਰੇ ਕੋਲ
ਵਜਨ ਤਾਂ ਨਹੀਂ ਵਿੱਚ।
ਬਾਈ ਇਹ ਨਸਲ 'ਚ ਨਹੀਂ ਵਿਕਣਾਗਾ। ਅੱਧਾ ਇਦੂ ਮਹਿੰਗਾ ਵੀ ਵਿਕ ਜੂਗਾ। ਜਿਹੜੇ 2 2 4 4 ਦਿਨਾਂ ਦੇ ਜੰਮੇ ਆ ਨਾ ਉਹ ਵੀ 10 10 ਹਜ਼ਾਰ ਦੇ ਵਿਕ ਜਾਂਦੇ ਆ ਨਸਲ ਦੇ।
ਪੈਸੇ ਵੀ ਲਾ ਦਈਏ।
ਜਿੰਨੇ ਕ ਦਾ ਮਾਲ ਤੈਨੂੰ
ਜਿੰਨੇ ਦਾ ਮਾਲ ਓਨੇ ਦਾ ਲਾਤਾ।
ਨਹੀਂ ਫਿਰ ਐਂ ਥੋੜ੍ਹਾ ਹੁੰਦਾ ਇਹਦਾ ਅੱਧੋ ਅੱਧ ਦਾ ਫਰਕ ਹੋ ਗਿਆ
ਉਹ ਯਾਰ ਵਜਨ ਪਾ ਕਿੰਨਾ ਪਾਈ ਯਾਰ ਦੱਸੀ ਇਹਨੂੰ।
ਵਜਨ ਤਾਂ ਸਾਰਾ 8 8.5 ਨਿਕਲਣਾ ਆ।
ਇਹਦਾ ਅੱਧੋ ਅੱਧ ਫਰਕ ਹੋ ਗਿਆ।
ਨਿਕਲਣਾ ਹੀ ਨਹੀਂਗਾ 6 ਕਿਲੋ ਬੱਕਰਾ ਹੈਗਾ
ਤੂੰ ਸਾਢੇ ਅੱਠ ਆਖਿਆ ਇਹਨੇ 5 ਕਿਲੋ ਆਖਿਆ ਨਾ
ਬਾਬਾ ਪੰਜ
ਚੱਲ 8 ਕਿਲੋ ਵਜਨ ਦਾ ਫਿਰ 8 ਕਿਲੋ 4000 ਹੀ ਬਣਦਾ ਤੇਰੇ ਹਿਸਾਬ ਨਾਲ।
8 5 40 4000 ਬਣਦਾ ਤੇ ਚਾਰ ਮੈਂ ਹੱਥ ਲਈ ਖੜਾ।
ਨਾ ਤਾਂ ਮੈਂ ਭਕਾਈ ਕਰਾਵਾਂ ਨਾ ਹੀ ਕਰਨੀ ਆ ਠੀਕ ਹੈ।
ਠੰਡ ਦੇ 10 ਦੇ।
7000 ਤੋਂ ਘੱਟ ਦੇਣਾ ਹੀ ਨਹੀਂ ਠੀਕ ਹੈ ਹਾਂ।
ਜੇ ਕਰਨਾ ਤਾਂ ਕਰਨਾ ਤਾਂ ਹੋ ਜੂਗਾ।
ਨਹੀਂ ਸਹੀ ਗੱਲ ਹੈ ਮੈਂ ਕੀ ਫਾਇਦਾ
ਬਸ ਕਰੜਾ ਨਾ।
ਪੁੱਛ ਫੋਨ ਕਰਕੇ ਜਿਹੜੀ ਕਰ ਲਈ ਕਰ ਲਈ ਗੱਲ
ਸਾਨੂੰ 6000 ਦਾ ਬੱਕਰਾ ਭੂਮੀ ਨੂੰ ਪਤਾ 8500 ਦਾ ਹੀ ਲੈਤਾ ਜੱਗੀ ਨੇ ਤਾਂ ਬੋਲੇ।
ਖਾਣ ਵੀ ਤਿੰਨ ਚਾਰ ਚਾਰ
ਹੈਂ? ਹੁਣ ਤਾਂ 12 ਹੋਣ ਦੇ ਭਾਵੇਂ ਗੱਲ ਹੀ ਹੋ ਗਈ।
ਚਾਰ ਆ ਥਣ ਆ ਦੇਖੋ ਬਈ ਪੰਜ ਵੀ
ਬਹੁਤ ਬੜੇ ਬਚੇ ਵੇਚੋ ਪਰੇ।
ਚਾਰ ਥਾਣਾ ਚਾਰ ਥਾਣਾ ਬਰਾਬਰ ਦੇ ਹੀ ਆ ਨਹੀਂ ਨਹੀਂ ਕਿ ਹੁਣ ਮੁੱਕਰ ਜਾ ਫਿਰ ਅਸੀਂ ਤਾਂ ਨਹੀਂ ਮੁੱਕਰਦੇ ਹੁਣ ਤੂੰ ਮੁੱਕਰ ਦੀ ਤੂੰ ਚੁੱਪ ਕਰ ਜਾ ਤੇਰੀ ਗੱਲ ਨਹੀਂ ਸਾਡੀ ਗੱਲ ਹੈ। ਅਸੀਂ ਤਾਂ ਨਹੀਂ ਮੁੱਕਰਦੇ।
ਹੁਣ ਵੀ ਦਿੱਤੀ ਆ।
ਕਿੰਨੇ ਦੇਤੀ?
ਦੋ ਵੱਧ ਹੀ ਆ ਦੋ ਘਰ ਵਾਲੇ ਦੇ ਲਾ ਦੀ।
ਆ ਤੁਹਾਡਾ ਹਾਂ ਬਾਈ
ਚਾਰ ਉਹਦੇ ਹੋ ਜਾਣਗੇ।
ਵੀਡੀਓ ਚੱਲੀ ਜਾਂਦੀ।
ਲਾ ਕੇ
ਸਾਢੇ ਅੱਠ ਦੀ ਹੋ ਗਈ ਜੀ ਲਿਖਾਈ ਕੇਵਲ ਦੀ ਹੈ।
ਲਿਖਾਈ ਕੇਵਲ ਦੀ ਹੈ।
ਸਾਢੇ ਅੱਠ ਦੀ?
ਹਾਂ।
ਬੜਾ ਯਾਰ ਅੜੇ ਬਾਈ ਤੜਕੇ ਦੇ ਹੈ।
ਤਾਂ ਮੈਂ ਕਰਤੀ ਕਿੱਥੇ ਦੋਨੇ ਲੈਂਦੇ
ਰਾਹ ਹੀ ਨਹੀਂ ਪਾਉਂਦਾ ਸੀ ਬਾਈ ਦਾ ਯਾਰ।
ਸੋਹਣਾ ਮੁੰਡਾ।
15000 ਮੁੱਲ ਮੰਗਦਾ ਸੀ।
ਐਦਾਂ ਹੀ ਆ।
ਹਾਂ ਪੈਸੇ ਤਾਂ ਯਾਰ ਮੰਗੀ।
ਮੰਡੀਆਂ ਵੀ ਸੱਤ ਕੁਕਾਈਆਂ ਇਹਨਾਂ ਨੇ।
ਹੈ?
ਸੱਤ ਮੰਡੀਆਂ ਕੁਕਾਈਆਂ।
ਕਕਾਈ
ਥਾਣ ਵੀ ਵੱਧ ਗਏ ਦੋ।
ਚਾਰ ਹੋ ਗਏ ਹੁਣ।
ਦੋ ਥਾਣ ਵੀ ਵੱਧ ਗਏ ਹੋਰ।
ਹੁਣ ਚਾਰ ਹੋ ਗਏ ਨਾ।
ਮੱਝ।
ਚਲੋ ਯਾਰ
ਪਰ ਬੰਦਾ ਤਗੜਾ ਇਹਦਾ ਇੱਕ ਸੌਦਾ ਤੇ ਦੂਜੇ ਮੰਡੀਆਂ 'ਚ 50 ਸੌਦੇ।
ਆ ਗਏ ਬੈਠੇ
ਲਿਖਾਓ ਫਿਰ ਜਾ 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 ਆਪਣੇ ਨਾਲ।
ਤਕੜਾ ਹੈ।
ਗੱਲ ਕਰ
ਜਾ ਕੇ ਜਾ ਜਾ ਪਰਚੀ ਲੈ।
ਕਿ ਤੂੰ ਕਿੰਨੇ ਲਾਏ ਆ?
ਕੀ ਮੁੱਲ?
ਪੱਠ ਤਾਂ ਆਪਣੀ ਹੈ ਮੇਰੀ
ਤੁਹਾਡੀ ਆਪਣੀਆਂ।
ਕਿਹਦੀ ਆ ਪੱਠ ਬਾਈ?
ਮੇਰੀ ਹੈ ਮੇਰੀ।
ਕੀ ਮੰਗਿਆ ਰਾਮ?
ਸਾਢੇ 13000
ਕੱਲੀ ਦਾ ਕਿ ਬੱਚਿਆਂ ਨਾਲ?
ਬੱਚਾ ਹੈ ਨਹੀਂ ਕੱਲੀ ਦਾ। ਫੰਡਰ ਹੈ।
ਐ ਨਹੀਂ ਹੋਈ ਭਲਵਾਨ ਬਣਾਇਆ।
ਆ ਜਾ ਆ ਜਾ। ਗੋਪੀ ਸਾਈ ਕਰਾ।
ਫੰਡਰ ਆ ਬਾਈ ਫੰਡਰ
ਫੰਡਰ ਫੰਡਰ ਪਿਓਰ।
ਜਿਹਨੇ
ਰਾਮ ਸਾਹਮਣੇ ਹੋ ਬਾਈ ਉਧਰ ਸਭ ਦੇ ਫੰਡਰ ਦੀ ਗਾਰੰਟੀ ਆ।
ਪੱਕੀ ਗਰੰਟੀ।
ਰਾਮ ਕੀ ਮੰਗਿਆ?
13500।
ਉਹਨੇ ਕਿੰਨਾ ਲਾਇਆ?
6500 ਰੁਪਏ ਲਾਇਆ 10000।
ਸਾਈ ਵਾਲਾ ਤੇ ਚਾਹੇ 20000 ਕਹਿ ਦੇ, ਉਹਦਾ ਨਹੀਂ ਆਪਾਂ ਨੂੰ ਹੈਗਾ। ਆਪਾਂ ਤਾਂ ਆਪਦੇ ਭੋਗਦੇ ਨੂੰ ਲੈਣਾ ਮਾਲ।
13500।
ਹੈ ਕਿ ਜੈਸ?
ਤੁਸੀਂ ਕਹਿ ਇੰਨੇ ਬੰਦੇ ਖੜੇ ਹੋ, ਜੇ 5-400 ਬੰਦਾ ਵਿੱਚ ਪਾ ਦੇ, ਇੰਨੇ ਬੰਦੇ ਦੀ ਮੋੜੀ ਨਹੀਂ ਜਾਂਦੀ। ਤੁਸੀਂ ਕਹਿ ਦੋ ਸਾਨੂੰ ਮਨਜ਼ੂਰ ਹੋ ਰਲਦੀ ਕਰ ਦਿਓ ਬਾਈ।
ਓ ਯਾਰ ਪੰਜ ਲਾ ਕੇ ਯਾਰ ਫੇਰ ਪੰਜ ਚਾਰ ਸੌ ਥੋੜ੍ਹਾ ਪਊਗਾ ਯਾਰ।
ਸਾਡਾ ਗੱਲ ਪੁੱਛੀ ਨਾ।
ਮੁੱਲ ਤਾਂ ਲਾ ਤੂੰ ਖਸਮਾ, ਵਜਨ ਮੁੱਲ ਤਾਂ ਵੇਖ।
ਵਜਨ ਮੁੱਲ ਹੋਰ ਹੋਰ ਕਿੰਨੇ ਦੀ ਲੈ ਲਾ?
ਪੰਜ ਸੌ ਕਹਿ ਕੇ ਹੋਊਗਾ।
ਬਾਈ ਕਿਲੋ ਮੀਟਰ ਭੈਣ ਦੇ ਤੇ ਫੇਰ ਵੀ ਉਹ
ਤੂੰ ਲੈ ਲੈ 21 22 ਕਿਲੋ ਮੀਟ ਲਿਆ, ਤੂੰ ਲੈ ਲੈ।
ਫੇਰ ਨਾਲੇ 200 ਪਾ ਦੇ, 200 200 ਦੇ ਦੇ।
ਛੱਡ ਪਰੇ। 500 ਪਾ ਦੇ।
500।
ਪੰਜ ਸੌ ਨਾਲ ਦੇਣੀ ਨਹੀਂ ਉਹਨੇ।
2000।
ਅੱਧੋ ਦਾ ਫਰਕ ਆ।
ਕੀ ਲਾਇਆ ਬਾਈ ਨੇ?
65 ਲਾਇਆ ਤੇ ਉਹ 13 ਦੇ ਖੜਾ, ਦੋ ਦੇ ਖੜਾ। ਇਹ ਜਾਊਗੀ।
ਯਾਰ ਲਾਉਣ ਵਾਲੇ ਨੇ ਲਾਉਣੇ ਆ, ਤੂੰ 20 ਮੰਗ ਲਾ।
ਜੇ ਇਹਨਾਂ ਨੂੰ ਸਹੀ ਦੱਸਦਾ, ਬਾਰਾਂ ਬਾਰਾਂ ਕਿਲੋ ਵਜਣੀ ਇਹਨਾਂ ਦੇ ਠੀਕ ਹੈ, ਤੁਹਾਨੂੰ ਸੋਹਣੇ ਵੀ ਆ ਬੱਚੇ ਕਰੀ ਬੈਠਾ।
ਚੋਰੀ ਗੱਲ ਕਰਦਾ।
ਗੱਲ ਨਹੀਂ ਹੈ।
ਦੱਸੀ ਬਾਈ ਕੀ ਮੁੱਲ ਆ?
ਦੇ 10 10 ਕਿਲੋ ਵੀ ਤਾਂ ਵੀ ਮੰਗਦੇ।
ਇਹ 14 ਤੇ ਅੜ ਗਿਆ, ਇਹ 10 ਲੱਗ ਗਿਆ।
ਉਹ ਲੈਣ ਤਾਂ ਪੰਜ ਲਾ ਦੇ ਮੈਨੂੰ।
ਨਹੀਂ ਨਹੀਂ ਛੱਡਦੇ।
ਇਹ ਕਹਿੰਦਾ ਇੱਕ ਦੱਸ ਦੇ 15 ਮੰਗੇ, ਮੈਂ
ਐ ਤਾਂ ਹੁਣ
ਮੈਂ 12 ਦੇ ਵੀ ਨਹੀਂ ਦਿੱਤੇ, ਘਰੀ ਨਹੀਂ ਦਿੱਤੇ 12 ਦਾ ਨਾ ਮੰਗਦੇ।
ਆ ਫੜਾ ਲਿਖਾਈ ਯਾਰ, ਲਿਖਾਈ ਆਪੇ ਕਰਾ ਲੂਗਾ ਇਹ।
ਕਰਾ ਦਾਂਗੇ।
ਫੜ ਲਾ।
ਤੈਨੂੰ ਪਤਾ ਮੈਂ ਉਹਨੇ 11 ਨਹੀਂ ਦੇਣੇ।
ਗਿਆਰਾਂ ਹੋ ਗਿਆ। ਲਿਖਾਈ ਉਹਦੀ, ਲਿਖਾਈ ਆਪੋ ਆਪਣੀ ਕਰਨੀ।
ਉਹ ਮਾਨ ਤਾਨ ਵੀ
ਉਹ ਪਹਿਲਾਂ ਤੁਸੀਂ ਦੇਖ ਯਾਰ, 8000 ਜਿਹੜੇ ਮੈਨੂੰ ਸੌਦਾ ਦੇ ਤੈਨੂੰ ਮਰਜ਼ੀ ਦੇ ਦੇ।
ਲੈ ਗਿਣ ਪੈਸੇ ਯਾਰ।
ਨਹੀਂ ਮੈਂ ਦੇਣੇ, ਤੂੰ ਮੈਨੂੰ ਪਤਾ ਮੇਰਾ ਅੱਗੇ ਮੈਂ ਤੇੜੀ ਕਰੀਏ।
ਅੜੀ ਤੇ ਕਰਦਾ।
ਜੇ ਵਾਜਦਾ ਹੋਵੇ।
ਅੱਜ ਕਿਉਂ ਕਰੀ ਜਾਂਦਾ ਫਿਰ?
ਸੌਦਾ ਤਾਂ ਫਿਰ ਕਰਾਇਆ ਹੀ ਹੋਣਾ ਯਾਰ।
ਦਿੰਦੇ ਆ ਆਪਣੇ ਕੋਲ ਇੱਥੇ ਨਾਲ ਨਫਾ ਦੇਣੀ, ਤੈਨੂੰ ਪਤਾ।
ਆਈ ਅੱਜ ਹੈ ਨਹੀਂ।
ਨਹੀਂ।
ਉਹ ਹੈ ਨਹੀਂ।
ਅੱਜ ਹੈ ਨਹੀਂ ਨਫਾ।
ਹੈ ਨਹੀਂ।
ਮੰਨ ਜਾ।
ਚੱਲ ਚੱਲ ਯਾਰ, ਰਹਿਣ ਦੇ ਤੇ ਨਫਾ ਨਹੀਂ ਬਾਬੇ ਦੀ ਵੀ
ਲਿਖਾਈ ਮੈਂ
ਤੈਨੂੰ ਥੋੜੀ
ਯਾਰ ਉਹ ਦੋ ਨਾ ਆ ਉਹ
ਚਲੋ ਛੱਡੋ।
ਉਹ ਰੋਟੀ ਫਿਰ ਭੈਣ ਹੁਣ ਮੇਰੇ ਤੇ ਮਾਰਨਾ ਰੋਟੀ ਛੱਡ ਕੇ
ਚੱਲ ਇਹਨੇ ਧੱਕਾ ਨਹੀਂ ਪਤਾ।
और रुकिए, हम ले रहे माल, हम ले रहे, फिर बात करियो। हम ले रहे माल, अब हम ले रहे, फिर करियो बात। हमें इसी दबा दस दस हजार की हम ले लिए, ले ली दस दस हजार की हम। दिखाओ, हम ले ली मादर चोर, दस दस हजार की हम ले ली है की बकरी पट्ठा है।
ਬੱਕਰੀ 10000 ਦੀ?
हाँ।
ਹਾਂ, ਕਿੰਨੀ ਲੈ ਤੂੰ ਅਗਲੇ ਦਿਖਾਉਣ ਕਿੰਨੀਆਂ ਬੱਕਰੀਆਂ।
दिखा दिखा यार।
ਹੈਂ
अरे कैसे हो संजवा?
बढ़िया।
अरे क्या लाए हो संजवा?
मैं बकरियां।
ਚਾਰ ਹਜ਼ਾਰ। ਠੀਕ ਆ।
ਦੀ ਬੱਕਰੀ ਬੱਕਰੇ ਫਿਰ ਤੇ ਸੋਹਣੀ ਦੇ ਕੋਈ ਮਾਰ ਚ।
ਕੰਨ ਦਾ ਵੇਖ ਬੱਕਰੀ।
ਕਿਵੇਂ ਕੀਤਾ ਬਾਈ ਕਿਵੇਂ ਮੰਗਿਆ?
ਦੋ ਦੋ ਫੋਟੋ ਕਰਨ ਲੈ।
ਸੌ- ਸੌਦਾ ਬੱਕਰੀ ਨਾ?
छह हजार।
ਨਹੀਂ ਨਹੀਂ ਬਾਈ
छह हजार हमने दे।
ਸਿੱਧਾ ਹੀ।
ਹਾਂ 9000 ਮੰਗਦਾ।
छह हजार की कह दूंगी।
ਆ ਯਾਰ ਨੌ ਮੰਗਿਆ?
ਹਾਂ।
ਪੈਸੇ ਬੜੇ ਜਾਇਜ਼ ਮੰਗੇ ਸੰਜਵਾ ਤੂੰ ਘੱਟ ਲਾਈ ਜਾਂਦਾ ਯਾਰ।
ਤੁਹਾਡੀ ਬੱਕਰੀ ਆ ਕਿੰਨਾ ਮੰਗਿਆ?
ਹਾਂਜੀ। ਨੌ।
ले।
ਖਾਲੀ ਆ ਬਾਬਾ।
ਦੱਸ ਦੇ।
छह हजार।
ਨਹੀਂ ਨਹੀਂ ਛੇ ਨਹੀਂ ਨਹੀਂ।
कितने फिर देनी?
ਬਾ ਪੰਜ ਚਾਰ ਸੌ ਘੱਟ ਦੇ ਜੀ।
पाँच चार सौ। चल पा, पाँच सौ में ज्यादा ले ले।
ਦੋ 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 ਸੌ। ਨਹੀਂ ਨਹੀਂ ਦੇਣੀ ਨਹੀਂ ਯਾਰ ਤੂੰ ਜਾ ਬਾਹਲਾ ਥੱਲੇ ਕੋਲ।
ਤੇਰੇ ਵੱਸੋਂ ਬਾਹਰ ਆ ਕੰਮ ਇਹ।
ਤੇ ਲੱਗੇ ਲੱਗੀ ਹੁਣੇ ਲਈ ਇੱਥੇ ਇਹ।
ਹੁਣ ਤਾਂ ਮੰਨ ਲਈ ਆ ਤੈਨੂੰ।
ਤੇਰੇ ਵੱਸੋਂ ਬਾਹਰ ਆ ਕੰਮ।
संजवा पैंत से ऊपर लगाओ।
हाँ आप
हाँ।
ਪੈਂਹਠ ਤੋਂ ਉੱਪਰ, ਪੈਂਹਠ ਤੋਂ ਉੱਪਰ ਜਾਊ।
समझ सको ले बस।
हाँ।
हाँ।
पैंत से ऊपर।
बाबा पाँच सौ बस ज्यादा ना पाँच हजार। मुंह और बको सूझो है।
ਹੂੰ।
हाँ देखो ना ले।
ਚੱਲੀ ਵੀਡੀਓ ਜਾਂਦੀ ਆ, ਮੈਂ ਤੈਨੂੰ ਹੋਰ ਕੁਝ ਬੋਲਣ ਲੱਗਾ ਸੀ।
ਸੰਕ ਤਾਂ ਬਣਾ ਦੂੰ ਮੈਂ ਗੋਲੀ ਆਉਣ ਵਾਲਾ।
ਮੈਂ ਵੀ ਕਿਹਾ ਚੱਲੀ ਵੀਡੀਓ ਜਾਂਦੀ ਨਹੀਂ, ਹੋਰ ਕੁਝ ਕਹਿਣ ਲੱਗਾ ਸੀ ਮੈਂ।
हाँ जी।
ਜਿੱਥੇ ਬੋਲਿਆ ਉਹਨੂੰ ਕਹਿੰਦਾ ਵੀ ਇੱਥੇ ਲਾ ਉੱਪਰ ਲਈ ਵੀ ਆ ਬੱਕਰੀ।
ਹੂੰ। ਹਾਂ, ਉਹਨੇ ਦੱਸੋ ਪੈਸੇ ਨਹੀਂ
हाँ, मैं
जब ही तो बता रहा हूँ पैंत से ऊपर लगाओ।
ਮੰਗੇ। ਉਹਨੇ ਪੈਸੇ ਨਹੀਂ ਮੰਗੇ, ਲੈਣ ਵਾਲੇ ਹੀ ਮੰਗੇ ਦੱਸੋ।
हम्म ਤਾਂ ਹੀ ਤਾਂ ਮਾਖੀ ਇਹਨਾਂ ਨੂੰ।
ਹਾਂ, ਉਹਨੇ ਲਾਉਣੀ ਨਹੀਂ, ਤੈਨੂੰ ਪਤਾ ਸੂਣ ਨੂੰ।
ਐਂ ਜੇ ਕੀ ਝਾਕਦਾ?
ਆ ਹਾਂ ਤੇ ਆ ਮਾਲ ਚ ਫਿਰ ਸੋਹਣੀ ਲੱਗੂਗੀ।
कहा जैसे कजू आई हो जैसे है कुछ जैसे हाँ।
ਆਹ ਬੱਕਰੇ ਦਸ ਬੱਕ ਹੈਂ? ਦੇਖੇ ਤੂੰ ਅੱਜ ਤਾਂ ਪੰਜਾਂ ਨੂੰ ਆ ਕੇ ਵੇ ਕਣਕ ਖਾ ਲੈਂਦੇ।
आहो। देखो।
ਕਣਕ ਖਾ ਲੈਂਦੇ ਨੂੰ ਆ ਕੇ ਮੇਰੀ।
ਹਾਂ। ਇਹ ਤਾਂ ਇਹਨ ਗੱਲ ਆ।
ਇਹ ਚੋਈ ਵੀ ਕਹਿੰਦਾ ਹਫਤੇ ਦੀ ਆ।
देखो हाँ।
ਕੋਈ ਮਹੀਨਾ ਹੋ ਗਿਆ।
तुमने कहा तुम हाँ, तुम क्या कह रहे कि, हाँ, कि हमारी हमारी दही भाई कल अम्बाला की
ਲਾ ਲਿਆ।
ਨਹੀਂ ਨਹੀਂ ਮੈਂ ਤਾਂ ਲੈਣੀ ਨਹੀਂ ਮੈਂ ਤਾਂ ਬਹੁਤ ਆ ਬੱਕਰੀਆਂ।
खरीद है।
ਮੈਂ ਤਾਂ ਪੈਸੇ ਦੀ ਲੋੜ ਹੈ ਉਹਨੂੰ ਦੇਣੇ ਇੱਥੇ ਆਏ ਆ ਮਗਰ ਤੇਰੇ ਖੜਾ।
ਦੋ ਦਾ ਨਾ ਚੋਦ ਦੀ ਬੱਕਰੀ ਹੈ।
ਉਹ ਮੈਂ ਪੁੱਛਾਂ ਉੱਥੇ, ਉੱਥੇ ਜਾਵੇ ਤਾਂ ਮਾਰੀ ਤੇ ਇਹਦੇ ਮੈਂ
ਪੁੱਛੋ ਜੀ ਪੁੱਛੋ। ਇਹਨੂੰ ਕੰਨ 'ਚ ਫੂਕ ਮਾਰੋ ਇਹਦੇ।
पैंत की।
ਪੈਨ ਤੋਂ ਉੱਤੇ ਹੋਊਗੀ ਬਹਾਂ।
ਪੈਂ ਤੋਂ ਉੱਤੇ ਜਾਊ।
ना हम नहीं ले।
ਰੇਟ ਹੀ ਜਾਇਜ਼ ਮੰਗਿਆ ਨਹੀਂ ਆਉਂਦਾ।
ਐਂ ਤਾਂ ਵਾਰੀ ਵਾਰੀ ਵੇਖਣ ਨਾਲ ਤਾਂ ਵਧਣੀ ਨਹੀਂ ਇਹ, ਨਾ ਇਹ ਘਟਣੀ ਆ।
पैंत की सात हजार का एक ले पैंत तो संकट करो सात हजार की हम ले सकत।
ਲੈਣਾ ਬਾਬਾ ਦਿਨਾ ਸੱਤ ਦੀ।
हाँ बस बैठो ना अंदर।
ਨਹੀਂ ਉੱਤੇ ਜਾਊ।
ਆ ਤੇਰੇ ਉੱਤੇ ਬਹਿ ਕੇ ਜਾਊਂਗਾ ਬੈਠਾ ਰਹਿ, ਇੱਥੇ ਬੈਠਾ ਕਰਾਂਗਾ।
ना जाओ जाओ जाओ।
ਤੇਰੇ ਉੱਤੇ ਬਹਿ ਕੇ ਜਾਊਂਗਾ ਕੱਲ ਨੂੰ ਉੱਤੇ ਤੇਰੇ।
ਪੈਨ ਤੋਂ ਸੱਤ।